ਇਹ ਬਚਣ
ਦੇਖ ਲਓ ਤੁਸੀਂ, ਇਹ ਕਿੰਨੀ ਮੋਟੀ ਪਲੇਟ ਆ ਇਹਦੀ ਲੱਗੀ ਹੋਈ।
ਚਲੋ।
ਆਇਓ ਰੱਖਿਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਤਾਂ ਆਪਣੇ ਵੱਲੋਂ ਜਿਹੜੀਆਂ ਤਿਆਰੀਆਂ ਨੇ ਪੂਰੀਆਂ ਰੱਖੀ ਹੋਈਆਂ ਨੇ। ਹੁਣ ਆਹ ਜਿਹੜੀਆਂ ਸ਼ੀਲਡਾਂ ਨੇ, ਬਾਡੀ ਕਵਰ ਨੇ, ਇਹ ਫੁੱਲ ਤਿਆਰੀ 'ਚ ਆ ਦੇਖੋ, ਕਿਉਂਕਿ ਆਪਣੇ ਜਿਹੜੇ ਰਬੜ ਦੀਆਂ ਗੋਲੀਆਂ ਵੱਜਦੀਆਂ ਨੇ ਜਾਂ ਰਬੜ ਦੇ ਗੋਲੇ ਵੱਜਦੇ ਨੇ, ਉਹ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਨੇ ਸਰੀਰ ਨੂੰ। ਕਿਸੇ ਦੀ ਅੱਖ ਤੇ, ਕਿਸੇ ਦੇ ਮੂੰਹ ਤੇ, ਕਿਸੇ ਦੇ ਸਿਰ 'ਚ ਵੀ ਵੱਜਦੇ ਨੇ ਉਹ। ਇਸ ਕਰਕੇ ਜਿਹੜੀ ਆਹ ਦੇਖੋ ਕਿੰਨੀ ਮੋਟੀ ਚਾਦਰਾਂ ਨੇ, ਇਹ ਜਿੰਨੀ ਵੀ ਟੀਮ ਬਣਨੀ ਚਾਹੀਦੀ ਆ, ਮੂਹਰੇ ਹੋ ਕੇ ਜਿੰਨੇ ਵੀ ਨੌਜਵਾਨ ਜਾਣੇ ਚਾਹੀਦੇ, ਚਾਹੇ ਉਹ 50 ਨੌਜਵਾਨਾਂ ਦੀ ਟੀਮ ਹੋਵੇ, ਚਾਹੇ ਉਹ 100 ਨੌਜਵਾਨਾਂ ਦੀ ਟੀਮ ਹੋਵੇ, ਉਹ ਟੀਮ ਬਣਾ ਕੇ ਹਰੇਕ ਕੋਲ ਇੱਕ ਇੱਕ ਸ਼ੀਲਡ ਹੋਣੀ ਚਾਹੀਦੀ ਹੈ ਜੀ। ਹੁਣ ਆਹ ਬਾਈ ਆ ਸਾਡੇ ਨਾਲ ਦੇ ਪਿੰਡ ਦਾ, ਇਹ ਬਾਈ ਨੇ ਇਹ ਦੋ ਤਿਆਰ ਕੀਤੇ ਹੋਏ ਸੀ, ਟਰਾਲੀ 'ਚ ਪਈ ਸੀ ਰਾਤ, ਮੈਨੂੰ ਬਾਈ ਦਿਖਾਉਂਦਾ ਸੀ। ਮੈਂ ਕਿਹਾ ਬਾਈ ਇਹਨੂੰ ਸਾਹਮਣੇ ਰੱਖਿਆ ਕਰ ਤਾਂ ਜੋ ਜਿਹੜੇ ਆਪਣੇ ਨੌਜਵਾਨ ਨੇ ਇਹ ਤਿਆਰੀਆਂ ਕਰਕੇ ਰੱਖਣ, ਕਿਉਂਕਿ ਜਿਹੜੇ ਉਹ ਮਾਰੂ ਹਥਿਆਰ ਨੇ, ਜਿਵੇਂ ਕਿ ਅੱਥਰੂ ਗੈਸ ਦੇ ਗੋਲੇ ਨੇ, ਬਹੁਤ ਜ਼ਿਆਦਾ ਫੁੱਟਦੇ ਨੇ, ਉਹ ਪੈਰ ਦਾ ਨੁਕਸਾਨ ਕਰਦੇ ਆ ਜਾਂ ਸਰੀਰ ਦਾ ਨੁਕਸਾਨ ਕਰਦੇ ਨੇ। ਇਹਦੇ ਨਾਲ ਆਪਾਂ ਤਕਰੀਬਨ ਫੁੱਲ ਤਿਆਰੀ ਕਰਕੇ ਆਪਾਂ ਬਚਾ ਸਕਦੇ ਨੇ। ਹੁਣ ਆਹ ਬਾਈ ਜੀ ਤੁਸੀਂ ਦੇਖ ਲਓ, ਬਾਈ ਜੀ ਉੱਧਰ, ਇਹ ਬਾਈ ਇਹਨਾਂ ਨੇ ਆਇਓ ਮੇਰੀ ਕੋਈ ਵੀਡੀਓ ਦੇਖੀ ਸੀ, ਵੀਰਾ ਹੈਗਾ ਚੰਡੀਗੜ੍ਹ ਦਾ, ਕੱਲ੍ਹ ਆਇਆ, ਮੈਨੂੰ ਭੱਜ ਕੇ ਵੀਰੇ ਨੇ ਜੱਫੀ ਪਾਈ ਆ, ਕਹਿੰਦਾ ਬਾਈ ਤੁਹਾਨੂੰ ਦੇਖ ਕੇ ਘਰੋਂ ਐਂ ਮਨ ਕਰਦਾ ਸੀ ਕਿ ਘਰੇ ਕੀ ਕਰਦੇ ਆ ਯਾਰ, ਅਸੀਂ ਉੱਥੇ ਜਾ ਕੇ ਆਪਣਿਆਂ 'ਚ ਖੜੀਏ। ਇਸ ਕਰਕੇ ਸਾਰਿਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਹੀ ਲੋਕ ਨੇ, ਆਪਣਾ ਪੰਜਾਬ ਆ, ਖੜਨਾ ਚਾਹੀਦਾ। ਤਿਆਰੀਆਂ ਕਰਕੇ ਆਓ। ਆਹ ਜਿਹੜੀਆਂ ਸ਼ੀਲਡਾਂ ਨੇ ਇਹ ਬਣਾ ਕੇ ਰੱਖੋ, ਫੁੱਲ ਤਿਆਰੀ 'ਚ ਰੱਖੋ। ਇਹ ਤਿਆਰੀਆਂ ਫੁੱਲ ਜ਼ਰੂਰੀ ਨੇ ਆਪਣੇ ਲਈ। ਸੋ ਅਸੀਂ ਤਾਂ ਵੈਸੇ ਸ਼ਾਂਤਮਈ ਆ, ਸ਼ਾਂਤਮਈ ਅਸੀਂ ਬੈਠੇ ਹਾਂ ਇੱਥੇ, ਕੋਈ ਨੁਕਸਾਨ ਨਹੀਂ ਕਰਦੇ, ਕਿਸੇ ਦੇ ਕੁਛ ਮਾਰਦੇ ਨਹੀਂ, ਪਰ ਅਸੀਂ ਆਪਣੀ ਤਿਆਰੀ ਵੀ ਕਰਨੀ ਆ। ਅਸੀਂ ਆਪਣੀ ਜਿਹੜੀ ਮਾਰ ਪੈਂਦੀ ਆ ਸਾਨੂੰ, ਸਾਡੇ ਇੰਨੇ ਹਮਲੇ ਹੋਏ, ਤਕਰੀਬਨ 300-400 ਨੌਜਵਾਨ ਬਜ਼ੁਰਗ ਜ਼ਖਮੀ ਹੋਏ ਨੇ ਅੱਥਰੂ ਗੈਸਾਂ ਦੇ ਬੰਬ ਦੇ ਸ਼ਰਲੇ ਲੱਗਣ ਨਾਲ, ਰਬੜ ਦੀ ਗੋਲੀ ਨਾਲ, ਰਬੜ ਦੇ ਗੋਲਿਆਂ ਨਾਲ ਜ਼ਖਮੀ ਹੋਏ ਨੇ। ਇਹ ਚੀਜ਼ ਨੇ ਬਚਾਉਣਾ। ਇਸ ਕਰਕੇ ਮੈਂ ਕਹਿੰਦਾ ਜਿੰਨੀ ਵੀ ਟੀਮ ਹੋਊਗੀ ਨੌਜਵਾਨਾਂ ਦੀ, ਚਾਹੇ ਉਹ 50 ਹੋਣ, ਚਾਹੇ ਉਹ 100 ਹੋਣ, ਸਾਰਿਆਂ ਕੋਲ ਇੱਕ ਇੱਕ ਹੋਣੀ ਬਹੁਤ ਜ਼ਰੂਰੀ ਆ। ਇਹਦੇ ਨਾਲ ਆਪਾਂ ਸਿਰ ਦੀ ਤਾਂ ਬਹੁਤ ਬਚਾ ਸਕਦੇ ਹਾਂ। ਦੇਖ ਲਓ, ਸਿਰ ਤਾਂ ਇਹਦੇ ਨਾਲ ਬਚਣਾ ਹੀ ਬਚਣਾ, ਬਾਕੀ ਵੀ ਜਿਹੜੀ ਬੋਡੀ ਆ ਹੇਠਾਂ ਤੱਕ ਇਹਦੇ ਨਾਲ ਬਚਾ ਹੋਣੀ ਆ। ਹੁਣ ਇੱਥੇ ਬਾਈ ਕੋਲ ਕਿਸੇ ਕੋਲ ਡਾਂਗ ਆਉਣੀ ਆ, ਇੱਥੇ ਦੇਖੋ ਮਾਰ ਕੇ ਬਾਈ ਡਾਂਗ ਲਿਆਇਓ ਕਿਸੇ, ਆ ਦੇਖਿਓ ਬਾਈ, ਹੁਣ ਸੋਟੀ ਲਿਆਉਂਗਾ ਤੇ ਸੋਟੀ ਬਾਈ ਨੇ ਐਨ ਖਿੱਚ ਕੇ ਮਾਰਨੀ ਆ, ਦੇਖਿਓ ਕਿਵੇਂ ਬਚਾ ਹੋਣਾ। ਇਸ ਕਰਕੇ ਜਿੰਨੇ ਵੀ ਤੁਸੀਂ ਹੈ ਆਉਣ ਵਾਲੇ ਨੌਜਵਾਨ ਨੂੰ ਸਾਰੇ ਆਪਣੀ ਇਹ ਬਾਈ ਕਿੰਨੇ 18 ਗੇਜ ਦੀ ਬਾਈ, 14 ਗੇਜ ਦੀ ਆ ਇਹ ਸ਼ੀਲਡ, 14 ਗੇਜ ਦੀ ਸ਼ੀਲਡ ਆ ਤੇ ਆ ਫੜਨ ਨੂੰ ਬਣਾਇਆ। ਇੱਕ ਇਹਦੇ 'ਚ ਹੋਰ ਤੁਸੀਂ ਬੈਲਟ ਲਵਾ ਲਿਓ, ਕਿਉਂਕਿ ਬੈਲਟ ਨਾਲ ਲਟਕੀ ਰਹੂਗੀ ਉਹ ਨਾਲ। ਆ ਦੇਖਿਓ ਹੁਣ ਬਾਈ ਡਾਂਗ ਲੈ ਕੇ ਆਉਂਗਾ, ਦੇਖਿਓ ਹੁਣ।
ਮਾੜਾ ਪਿੱਛੇ
ਪਿੱਛੇ ਹੋਇਓ ਬਾਈ, ਆਈ ਮਾਰ ਬਾਈ।
ਹੁਣ ਤੁਸੀਂ ਦੇਖਿਆ ਹੋਣਾ ਇਹ ਕਿੰਨਾ ਆਪਾਂ ਨੂੰ ਬਚਾ ਸਕਦੀ ਹੈ। ਨਾ ਇਹ ਤੇ ਰਬੜ ਦੀ ਗੋਲੀ, ਨਾ ਇਹ ਤੇ ਰਬੜ ਦਾ ਗੋਲਾ ਵੱਜਣਾ, ਨਾ ਅੱਥਰੂ ਗੈਸ ਦੇ ਜਿਹੜੇ ਉਹ ਵੱਜਦੇ ਨੇ, ਜਿਹੜੇ ਜ਼ਖਮ ਕਰਦੇ ਨੇ, ਉਹ ਤੋਂ ਫੁੱਲ ਬਚਾਅ ਹੋਣਾ ਇਹ ਤੋਂ। ਤੇ ਆ ਜਿਵੇਂ ਡਾਂਗਾਂ ਵਰ੍ਹਦੀਆਂ ਨੇ, ਡਾਂਗਾਂ ਤੋਂ ਵੀ ਫੁੱਲ ਬਚਾਅ ਹੋਣਾ। ਇਸ ਕਰਕੇ ਵੱਧ ਤੋਂ ਵੱਧ ਆਪਣੀਆਂ ਤਿਆਰੀਆਂ ਕਰਕੇ ਆਓ। ਆਹ 14 ਗੇਜ ਦੀ ਸ਼ੀਲਡਾਂ ਨੇ, ਬਣਾਓ ਤੇ ਇਹਦੇ ਨਾਲ ਇੱਕ ਬੈਲਟ ਜ਼ਰੂਰ ਲਾ ਕੇ ਰੱਖਿਓ ਤਾਂ ਜੋ ਇਹ ਲਮਕਦੀ ਰਹੇ ਸਰੀਰ ਦੇ ਨਾਲ, ਕਿਉਂਕਿ ਕਈ ਵਾਰ ਚੱਕਣੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਬੰਦੇ ਨੂੰ। ਇਹ ਫੁੱਲ ਫੁੱਲ ਤਿਆਰੀ ਆ ਹੁਣ ਇਹਦੇ 'ਚ। ਤੇ ਆਹ ਬਾਈ ਹੋਣਾਂ ਸਾਡੇ ਨਾਲ, ਬਲਾਲਾ ਪਿੰਡ ਆ ਸਾਡਾ, ਸਮਰਾਲਾ ਇਲਾਕਾ, ਇਹ ਬਾਈ ਹੋਣਾਂ ਨੇ ਬਣਾਈ ਹੋਈ ਆ ਤੇ ਇਹਨਾਂ ਬਾਈ ਹੋਣਾਂ ਦਾ ਧੰਨਵਾਦ ਕਰਦੇ ਆ ਤੇ ਸਾਰਿਆਂ ਨੂੰ ਕਹਿੰਦੇ ਆ ਕਿ ਆਪਣੀ ਤਿਆਰੀ ਕਰਕੇ ਆਇਓ। ਤੇ ਆਹ ਬਾਈ ਚੰਡੀਗੜ੍ਹ ਤੋਂ ਵਧੀਆ ਕੰਮਕਾਰ ਕਰਦੇ ਨੇ ਵਿਚਾਰੇ, ਇੱਥੇ ਬੈਠੇ ਨੇ ਕਿ ਕਹਿੰਦੇ ਸਾਡੇ ਲੋਕਾਂ ਲਈ, ਸਾਡੇ ਪੰਜਾਬ ਲਈ ਖੜਨਾ ਚਾਹੀਦਾ। ਧੰਨਵਾਦ ਜੀ।